ਡੀ ਵੀ ਪੀ ਸੰਜਾ ਤੁਹਾਨੂੰ ਰੱਖੇ ਅੱਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਏ ਵੀ ਪੀ ਸੰਜਾ ਦੇ ਸਾਰੇ ਸਾਰੇ ਦਰਸ਼ਕਾਂ ਦਾ ਸਾਡੀ ਖਾਸ ਧਾਰਮਿਕ ਪੇਸ਼ਕਸ਼ ਦੇ ਵਿੱਚ ਮੁਕਤੇ ਮੀਨਾਰ ਜੀ ਹਾਂ ਤੁਸੀਂ ਮੇਰੇ ਨਾਲ ਦੇਖ ਰਹੇ ਹੋ ਮੁਕਤੇ ਮੀਨਾਰ ਇੱਕ ਯਾਦਗਾਰ ਉਸਾਰੀ ਨਾਮ ਤੋਂ ਸ਼ਾਇਦ ਤੁਸੀਂ ਅੰਦਾਜ਼ਾ ਲਗਾ ਹੀ ਲਿਆ ਹੋਣਾ ਕਿ ਅਸੀਂ ਕਿਸ ਸ਼ਹਿਰ ਕਿਹੜੀ ਜਗ੍ਹਾ ਤੇ ਕਿਸ ਯਾਦਗਾਰ ਦੀ ਗੱਲ ਕਰ ਰਹੇ ਹਾਂ ਇਹ ਯਾਦਗਾਰ ਉਸਾਰੀ ਗਈ ਹੈ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅੰਤਿਮ ਲੜਾਈ ਵਿੱਚ ਸ਼ਹਾਦਤ ਤਾਂ ਪਾਉਣ ਵਾਲੇ 40 ਸਿੰਘਾਂ ਦੀ ਯਾਦ ਵਿੱਚ ਜਿਨ੍ਹਾਂ ਨੂੰ ਇਤਿਹਾਸ ਵਿੱਚ 40 ਮੁਕਤਿਆਂ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ ਇਹ ਯਾਦਗਾਰ ਉਸਾਰੀ ਗਈ ਹੈ ਪੰਜਾਬ ਦੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਸ੍ਰੀ ਮੁਕਤਸਰ ਸਾਹਿਬ ਦਾ ਕੀ ਇਤਿਹਾਸ ਹੈ ਤੇ ਕਿਵੇਂ 40 ਸਿੰਘ ਬਣੇ 40 ਮੁਕਤੇ ਇਸ ਇਤਿਹਾਸ ਤੇ ਵੀ ਅਸੀਂ ਜਾਣਕਾਰੀ ਪਾਵਾਂਗੇ ਪਰ ਸਭ ਤੋਂ ਪਹਿਲਾਂ ਆਓ ਜਾਣਦੇ ਹਾਂ ਮੁਕਤੀ ਮੀਨਾ ਦੇ ਇਤਿਹਾਸ ਅਤੇ ਇਸ ਦੇ ਬੰਦਤਰ ਬਾਰੇ ਖੇਦ ਰਾਣਾ ਕਰ ਮੁਕਤ ਸਰ ਮੁਕਤ ਮੁਕਤ ਸਭ ਕੀਨ ਹੋਏ ਇਹ ਸਾਬਤ ਜੁਜੈ ਜਬੈ ਬਡੋ ਮਰਤ ਬੋਲੀ ਮੁਕਤ ਸਰ ਵਿਖੇ ਸੁਸ਼ੋਭਿਤ ਇਯਾਦਗਾਰ ਸ੍ਰੀ ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੇ ਸ਼ਹੀਦ 40 ਸਿੰਘਾਂ ਨੂੰ ਇੱਕ ਸ਼ਰਧਾਂਜਲੀ ਹੈ ਇਹ ਯਾਦਗਾਰ ਕਈ ਕੋਹਾਂ ਤੋਂ ਦਰਸ਼ਕਾਂ ਦਾ ਧਿਆਨ ਆਪਣੇ ਵੱਲ ਖਿੱਚਦੀ ਹੈ। 40 ਮੁਕਤਿਆਂ ਦੀ ਯਾਦ ਵਿੱਚ ਬਣੀ ਇਸ ਖੰਡੇ ਰੂਪੀ ਮੀਨਾਰ ਦੀ ਉਚਾਈ ਖਾਲਸੇ ਦੀ ਮੱਤ ਉੱਚੀ ਅਤੇ ਇਸ ਦੇ ਹੇਠਾਂ ਤੱਕ ਫਿਕਸ ਕੀਤੇ 40 ਘੜੇ 40 ਮੁਕਤਿਆਂ ਦੀ ਲਾਸਾਨੀ ਕੁਰਬਾਨੀ ਦੀ ਯਾਦ ਦਿਵਾਉਂਦੇ ਨੇ। ਖੰਡੇ ਦੇ ਮੁਠੇ ਦੁਆਲੇ ਬਣਿਆ ਪੰਜ ਪਿਜੀ ਥੜਾ ਪੰਜ ਪਿਆਰਿਆਂ ਦੀ ਖਾਲਸਾ ਪੰਥ ਵਿੱਚ ਅਹਿਮੀਅਤ ਨੂੰ ਦਰਸਾਉਂਦਾ ਹੈ। ਤੇ ਨੇਕੜ ਵਿੱਚ ਬਣੇ ਇਸ ਯਾਦਗਾਰੀ ਕੰਪਲੈਕਸ ਦੇ ਅੰਦਰ ਫੁੱਲਾਂ ਦੇ ਬੂਟੇ ਤੇ ਦਰਖਤ ਲਗਾਏ ਹੋਏ ਨੇ ਪੰਜਾਬ ਆਰਕੀਟੈਕਟ ਵਿਭਾਗ ਵੱਲੋਂ ਡਿਜ਼ਾਈਨ ਇਸ ਖੂਬਸੂਰਤ ਯਾਦਗਾਰ ਨੂੰ ਅੰਮ੍ਰਿਤਸਰ ਨਿਵਾਸੀ ਨੌਜਵਾਨ ਕਮਲਜੀਤ ਸਿੰਘ ਨੇ ਸਹੀ ਆਕਾਰ ਦਿੱਤਾ ਹੈ ਸ੍ਰੀ ਮੁਕਤਸਰ ਸਾਹਿਬ ਵਿਖੇ ਬਣਾਈ ਵਿਸ਼ਾਲ ਆਕਾਰ ਵਾਲੀ ਮੁਕਤੇ ਮੀਨਾਰ ਯਾਦਗਾਰ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਸਜਦਾ ਕਰਦੀ ਹੈ ਮੁਖਤੇ ਮিনার ਦੇਖਣ ਤੋਂ ਬਾਅਦ ਹੁਣ ਅਸੀਂ ਪਹੁੰਚ ਗਏ ਹਾਂ ਸ੍ਰੀ ਮੁਕਤਸਰ ਸਾਹਿਬ ਦੀ ਉਸ ਮੁਕੱਦਸ ਥਾਂ ਤੇ ਜਿੱਥੇ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ੁਲਮੂ ਸਿਤਮ ਦੇ ਵਿਰੁੱਧ ਆਖਰੀ ਲੜਾਈ ਲੜਦਿਆਂ ਫਤਿਹ ਹਾਸਲ ਕੀਤੀ ਸੀ ਤੇ ਇੱਥੇ ਹੀ ਇਸ ਅਸਥਾਨ ਤੇ ਗੁਰੂ ਸਾਹਿਬ ਦੇ 40 ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ ਗੁਰੂ ਸਾਹਿਬ ਦੇ ਉਹਨਾਂ ਸਿੰਘਾਂ ਦੇ ਡੁੱਲੇ ਹੋਏ ਲਹੂ ਦੀ ਯਾਦ ਵਿੱਚ ਅੱਜ ਇੱਥੇ ਗੁਰਦੁਆਰਾ ਟੁੱਟੀ ਗੰਢੀ ਸ੍ਰੀ ਦਰਬਾਰ ਸਾਹਿਬ ਸੁਬਾਈ ਮਾਨ ਹੈ ਮੁਕਸਰ ਸਾਹਿਬ ਦੇ ਹੋਰ ਅਸਥਾਨਾਂ ਦੇ ਵੀ ਅਸੀਂ ਦਰਸ਼ਨ ਕਰਾਂਗੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਰਨ ਪਾਏ ਸਨ ਪਰ ਸਭ ਤੋਂ ਪਹਿਲਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਇਹ ਮੁਕਸਰ ਸਾਹਿਬ ਦੀ ਪਾਵਨ ਧਰਤੀ ਉਹ ਧਰਤੀ ਹੈ ਜਿੱਥੇ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ 21 ਵਿਸਾਖ ਸੰਮਤ 1762 ਨੂੰ ਮੁਗਲ ਸਾਮਰਾਜ ਦੇ ਖਿਲਾਫ ਆਪਣੇ ਪੰਜ ਪੌਤਕ ਸਰੀਰ ਦੇ ਵਿੱਚ ਵਿਚਰਦੇ ਆ ਆਖਰੀ ਜੰਗ ਲੜੀ ਔਰ ਇਸ ਜੰਗ ਦੇ ਵਿੱਚ ਪਾਰ ਇੱਜ਼ਤ ਪ੍ਰਾਪਤ ਕੀਤੀ। ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਚਰਨ ਛੋਪਾ ਪ੍ਰਾਪਤ ਮੁਖਸਰ ਸਾਹਿਬ ਦੀ ਧਰਤੀ ਧਰਮ ਯੁੱਧ ਦੀ ਖਾਤਰ ਜ਼ਬਰ ਤੇ ਜ਼ੁਲਮ ਵਿਰੁੱਧ ਜੂਝਦਿਆਂ ਆਪਾਂ ਵਾਰਨ ਵਾਲੀ ਮਹਾਨ ਯੋਧਿਆਂ ਦੀ ਕਥਾ ਆਪਣੇ ਅੰਦਰ ਸਮੋਈ ਕੇ ਬੈਠੀ ਹੈ। ਸ੍ਰੀ ਮੁਕਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਸੰਬੰਧਿਤ ਅੱਠ ਅਸਥਾਨ ਜਿਹੜੇ ਨੇ ਉਹ ਮੌਜੂਦ ਨੇ। ਇੱਕ ਤਾਂ ਮੁੱਖ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਸਰ ਸਾਹਿਬ ਹੈ। ਦੂਸਰਾ ਗੁਰਦੁਆਰਾ ਸ਼ਹੀਦਗੰਗ ਸਾਹਿਬ ਹੈ ਜਿੱਥੇ ਸਿੰਘਾਂ ਦਾ ਸੰਸਕਾਰ ਕੀਤਾ ਸੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਆਪਣੇ ਹੱਥੀਂ ਤੇ ਇੱਕ ਗੁਰਦੁਆਰਾ ਤੰਬੂ ਸਾਹਿਬ ਜਿੱਥੇ ਸਿੰਘਾਂ ਨੇ ਕੱਪੜੇ ਵਗੈਰਾ ਜਿਹੜੇ ਸੀ ਝਾੜੀਆਂ ਦੇ ਉੱਤੇ ਪਾ ਕੇ ਤੰਮੂਆਂ ਦਾ ਰੂਪ ਦਿੱਤਾ ਸੀ ਤੇ ਇੱਕ ਗੁਰਦੁਆਰਾ ਜਿਹੜਾ ਹੈ ਗੁਰਦੁਆਰਾ ਟਿੱਬੀ ਸਾਹਿਬ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣਾ ਪੜਾ ਰੱਖਿਆ ਸੀ ਗੁਰਦੁਆਰਾ ਰਕਾਬ ਸਰ ਸਾਹਿਬ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੰਗ ਦੀ ਸਮਾਪਤੀ ਤੋਂ ਬਾਅਦ ਇਸ ਸਥਾਨ ਦੇ ਉੱਤੇ ਆਰੇ ਸੀ ਤੇ ਰਸਤੇ ਦੇ ਵਿੱਚ ਉਹਨਾਂ ਦੇ ਕੋੜੇ ਦੀ ਰਕਾਬ ਜਿਹੜੀ ਟੁੱਟ ਗਈ ਸੀ ਔਰ ਉੱਥੇ ਸਾਧੂਗਰਾਂ ਨੇ ਫੇਰ ਰਕਾਬ ਜਿਹੜੀ ਹੈ ਉਸ ਨੂੰ ਬਦਲਿਆ ਤੇ ਉਸ ਜਗ੍ਹਾ ਦਾ ਨਾਮ ਜਿਹੜਾ ਹੈ ਉਹ ਗੁਰਦੁਆਰਾ ਰਕਾਬ ਸਰ ਇੱਕ ਗੁਰਦੁਆਰਾ ਗੁਰਦੁਆਰਾ ਦਾਤਨਸਰ ਸਾਹਿਬ ਹੈ ਗੁਰਦੁਆਰਾ ਦਾਤਨਸਰ ਸਾਹਿਬ ਦੇ ਸਥਾਨ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਉੱਤੇ ਇੱਕ ਵਜ਼ੀਰ ਖਾਨ ਦੇ ਸੂਏ ਨੂਰਦੀ ਨਾਮ ਦੇ ਸ਼ਖਸ ਨੇ ਹਮਲਾ ਕੀਤਾ ਸੀ ਔਰ ਉਸ ਘਟਨਾ ਦੀ ਯਾਦ ਦੇ ਵਿੱਚ ਗੁਰਦੁਆਰਾ ਦਾਤਨਸਰ ਸਾਹਿਬ ਜਿਹੜਾ ਉੱਥੇ ਸਿ ਸ਼ੋਭਤ ਹੈ ਔਰ 8ਵਾਂ ਗੁਰਦੁਆਰਾ ਬਠੰਡਾ ਰੋਡ ਦੇ ਉੱਤੇ ਸ੍ਰੀ ਤਰਨ ਤਰਨ ਸਾਹਿਬ ਹੈ ਜਿੱਦੋਂ ਸਤਿਗੁਰੂ ਜੀ ਇਸ ਅਸਥਾਨ ਤੋਂ ਤੱਕ ਸ੍ਰੀ ਦਮਦਮਾ ਸਾਹਿਬ ਨੂੰ ਗਏ ਤੇ ਪਹਿਲਾ ਪੜਾ ਜਿਹੜਾ ਉਹਨਾਂ ਨੇ ਗੁਰਦੁਆਰਾ ਸ੍ਰੀ ਤਰਨ ਤਰਨ ਸਾਹਿਬ ਦੇ ਸਥਾਨ ਦੇ ਉੱਤੇ ਕੀਤਾ ਸੀ ਇਥੇ ਸੁਸ਼ੋਭਿਤ ਮੁੱਖ ਗੁਰਦੁਆਰਾ ਟੁੱਟੀ ਕੰਢੀ ਸ੍ਰੀ ਦਰਬਾਰ ਸਾਹਿਬ ਦਾ ਇਤਿਹਾਸ ਪੰਥ ਦੇਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਮੁਗਲਾਂ ਨਾਲ ਯੁੱਧ ਦੀ ਯਾਦ ਅਤੇ ਸਿੱਖ ਇਤਿਹਾਸ ਦੀ ਵਿਲੱਖਣ ਗੁਰੂ ਤੇ ਮੁਰਸ਼ਿਦ ਦੀ ਪ੍ਰੇਮ ਗਾਥਾ ਨਾਲ ਜੁੜਿਆ ਹੋਇਆ ਹੈ। ਬਕਸਰ ਨੂੰ ਪਹਿਲਾ ਖਿਦਰਾਣੇ ਦੀ ਢਾਬ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਉਸ ਵਕਤ ਇਲਾਕੇ ਦੇ ਵਿੱਚ ਇਹ ਇੱਕੋ ਇੱਕ ਪਾਣੀ ਦੀ ਢਾਬ ਜਿਹੜੀ ਸੀ ਇਹ ਪਾਣੀ ਦਾ ਸੋਮਾ ਸੀ। ਜਿਹੜੀ ਕਿ بارشਾਂ ਦੇ ਨਾਲ ਪਰ ਜਾਂਦੀ ਸੀ ਤੇ ਜਦੋਂ بارشਾਂ ਦੇ ਨਾਲ ਪਰ ਜਾਂਦੀ ਸੀ ਤੇ ਇੱਥੇ ਕੁਝ ਹਰਿਆਲੀ ਵੀ ਹੋ ਜਾਂਦੀ ਸੀ ਤੇ ਪਸ਼ੂ ਆਸੇ-ਪਾਸੇ ਰੋਈਆਂ ਦੇ ਵਿੱਚ ਪਿਆਸੇ ਜਾਨਵਰ ਪੰਛੀ ਆਦਕ ਕੇ ਇਸ ਟਾਬ ਤੋਂ ਆਪਣੀ ਪਿਆਸ ਬੁਝਾਉਂਦੇ ਸੀ ਰੇਤਲੇ ਟਿੱਬਿਆਂ ਵਾਲੀ ਇਸ ਧਰਤੀ ਨੂੰ ਭਾਗ ਕਿਵੇਂ ਲੱਗੇ ਇਹ ਇਤਿਹਾਸ ਦੀ ਬੇਮਿਸਾਲ ਦਾਸਤਾਨ ਹੈ ਜੇ ਸੱਚੇ ਪਾਤਸ਼ਾਹ ਨੇ ਇੱਥੇ ਉਹ ਕੌਤਕ ਨਾਮ ਵਰਤਾਇਆ ਹੁੰਦਾ ਤਾਂ ਮੁਕਸਰ ਵੀ ਇੱਕ ਛੋਟਾ ਜਿਹਾ ਪਿੰਡ ਖੇਦਰਾਣਾ ਜਿਹੜਾ ਪਹਿਲਾਂ ਨਾਮ ਨਾਲ ਜਾਣਿਆ ਜਾਂਦਾ ਸੀ ਇਹ ਵੀ ਇੱਕ ਪਛੜਾ ਏਰੀਆ ਹੈ ਮਾਲਵੇ ਦੇ ਵਿੱਚ ਮੁਕਸਰ ਆਉਂਦਾ ਹੈ ਇਹ ਵੀ ਇੱਕ ਪਛੜ ਕੇ ਰਹਿ ਜਾਣਾ ਸੀ ਇਤਿਹਾਸ ਮੁਤਾਬਕ ਆਨੰਦਪੁਰ ਸਾਹਿਬ ਦੀ ਕਈ ਮਹੀਨਿਆਂ ਦੀ ਲੜਾਈ ਦੌਰਾਨ ਪਾਈ ਮਹਾ ਸਿੰਘ ਦੀ ਅਗਵਾਈ ਵਿੱਚ 40 ਸਿੰਘ ਗੁਰੂ ਜੀ ਨੂੰ ਬੇਦਾਵਾ ਦੇ ਕੇ ਆਪਣੇ ਘਰਾਂ ਨੂੰ ਚਲੇ ਗਏ ਸੀ ਜਦੋਂ ਘਰ ਪਹੁੰਚੇ ਤਾਂ ਮਾਈ ਭਾਗੂ ਸਮੇਤ ਮਾਝੇ ਦੇ ਸਿੰਘਾਂ ਨੇ ਫਿਟਕਾਰਾਂ ਪਾਈਆਂ ਪਛਤਾਵਾ ਹੋਣ ਤੇ 40 ਸਿੰਘ ਮਾਈ ਭਾਗੂ ਸਮੇਤ ਗੁਰੂ ਸਾਹਿਬ ਲਈ ਆਪਣਾ ਤਨ ਮਨ ਨੁਸ਼ਾਵਰ ਕਰਨ ਲਈ ਚੱਲ ਪਈ। ਉਦੋਂ ਗੁਰੂ ਸਾਹਿਬ ਚਮਕੌਰ ਦੀ ਜੰਗ ਤੋਂ ਬਾਅਦ ਮਾਛੀਵਾੜਾ ਆਲਮਗੀਰ ਰਾਏਕੋਟ ਦੀਨਾ ਕੋਟਕਪੂਰਾ ਆਦੋ ਹੁੰਦੇ ਹੋਏ ਜੈਤੂ ਪੁੱਜੇ ਤੇ ਸੂਬਾ ਸਰਹੰਗ ਦੀ ਫੌਜ ਵੱਲੋਂ ਪਿੱਛਾ ਕਰਨ ਦੀ ਖਬਰ ਸੁਣ ਕੇ ਗੁਰੂ ਸਾਹਿਬ ਨੇ ਮੁਗਲਾਂ ਦਾ ਟੱਕਰਾ ਕਰਨ ਲਈ ਖਿਦਰਾਣੀ ਦੀ ਟਾਬ ਨੂੰ ਚੁਣਿਆ ਉਧਰ ਮੁਗਲ ਫौज ਇੱਥੇ ਪੁੱਜੀ ਤੇ ਦੂਜੇ ਪਾਸੇ ਬਾਈ ਪਾਗੋ ਤੇ ਚਾਲੀ ਸਿੰਘ ਵੀ ਇੱਥੇ ਪਹੁੰਚ ਗਏ ਸਭ ਤੋਂ ਪਹਿਲਾਂ ਉਹਨਾਂ ਨੇ ਗੁਰਦੁਆਰਾ ਤੰਬੂ ਸਾਹਿਬ ਵਾਲੀ ਥਾਂ ਤੇ ਤੰਬੂ ਲਾਇਆ ਸੀ ਉਸ ਵੇਲੇ ਇਸ ਥਾਂ ਤੇ ਝਾੜੀਆਂ ਹੁੰਦੀਆਂ ਸੀ ਇਸ ਸਿੰਘਾਂ ਨੇ ਮੁਗਲ ਫੌਜਾਂ ਨੂੰ ਵੱਡੀ ਗਿਣਤੀ ਵਿੱਚ ਸਿੱਖ ਫੌਜ ਨੂੰ ਦਾ ਪੁਲੇਖਾ ਪਾਉਣ ਲਈ ਤੰਬੂ ਲਾਏ ਸੀ ਜੰਗ ਸਮੇ ਇਹ ਸਿੰਘਾਂ ਦਾ ਕੈਂਪ ਸੀ ਵਜੀਦ ਖਾਂ ਬਹੁਤ ਭਾਰੀ ਫੌਜ ਲੈ ਕੇ ਆਇਆ ਇਸ ਸਥਾਨ ਤੇ ਹਮਲਾ ਕੀਤਾ ਆਮੋ ਸਾਹਮਣੀ ਜੰਗ ਇਸ ਸਥਾਨ ਤੋਂ ਸ਼ੁਰੂ ਹੋਇਆ ਸੀ ਜੰਗ ਤੋਂ ਬਾਅਦ ਜਦੋਂ ਦਸਮੇਸ਼ ਪਿਤਾ ਦੂਜੀ ਵਾਰ ਖਿਦਰਾਣੀ ਦੀ ਟਾਪ ਪਹੁੰਚੇ ਸੀ ਤਾਂ ਉਹਨਾਂ ਵੀ ਇੱਥੇ ਹੀ ਆਪਣਾ ਤੰਬੂ ਲਾਇਆ ਸੀ ਤੰਬੂ ਸਾਹਿਬ ਦੇ ਨਾਲ ਹੀ ਗੁਰਦੁਆਰਾ ਮਾਤਾ ਪਾਕਰ ਜੀ ਸੋਭਿਤ ਹੈ ਮਾਤਾ ਪਾਕਰ ਜੀ ਸਿੱਖ ਕੌਮ ਦੀ ਭਗਤੀ ਤੇ ਸ਼ਕਤੀ ਨਾਲ ਲਬਰੇ ਸਿੰਘਣੀ ਹੋਏ ਨੇ ਜਿਨ੍ਹਾਂ ਦਾ ਨਾਂ ਬੜੇ ਹੀ ਸਤਿਕਾਰ ਨਾਲ ਲਿਆ ਜਾਂਦਾ ਹੈ ਮਹੀਪਾ ਘੋਸਾ ਦੇ ਲਈ ਇੱਕ ਮਿਸਾਲ ਦੀ ਤਰ੍ਹਾਂ ਨੇ ਜੇ ਅੱਜ ਉਹ ਹੁੰਦੇ ਤਾਂ ਬਹੁਤ ਫਰਕ ਹੁੰਦਾ ਵੀ ਕੁੜੀਆਂ ਨੂੰ ਉਹ ਕਾफी ਕੁਝ ਸਿਖਾਉਂਦੇ ਵੀ ਆਪਾਂ ਜਿਵੇਂ ਉਹਨਾਂ ਨੇ ਵੀ ਜੁਮੇ ਲੜਦੇ ਸੀ ਉਹ ਆਪਾਂ ਉਹ ਵੀ ਕਰ ਨਹੀਂ ਸਕਦੇ ਮੈਂ ਸੋਚਦੀ ਆਂ ਵੀ ਮੈਂ ਉਹਨਾਂ ਦੇ ਵਾਂਗ ਕਦੇ ਹੋਈ ਨਹੀਂ ਸਕਦੀ ਕੋਸ਼ਿਸ਼ ਜ਼ਰੂਰ ਕਰ ਸਕਦੀ ਉਹਨਾਂ ਵਾਂਗ ਬਣਨ ਦੀ ਪਰ ਉਹਨਾਂ ਦੇ ਵਾਂਗ ਕਦੇ ਬਣ ਨਹੀਂ ਸਕਦੀ ਖਿਦਰਾਣੇ ਦੀ ਝਾਪ ਤੇ ਹੋਏ ਯੁੱਧ ਦਾ ਦ੍ਰਿਸ਼ ਵੀ ਬੜਾ ਵੱਖਰਾ ਸੀ ਇੱਕ ਪਾਸੇ ਚਾੜੀ ਸਿੰਘ ਤੇ ਮਾਤਾ ਪਾਕੌਰ ਤੇ ਦੂਜੇ ਪਾਸੇ ਲੱਖਾਂ ਦੀ ਗਿਣਤੀ ਵਿੱਚ ਮੁਗਲ ਫੌਜਾਂ ਰਣਨੀਤੀ ਨਾਲ ਸਿੱਖ ਫੌਜ ਵੱਲੋਂ ਕੀਤੇ ਹਮਲੇ ਨਾਲ ਮੁਗਲ ਫੌਜਾਂ ਬिखर ਗਈਆਂ ਤੇ ਉਧਰੋਂ ਦਸਮ ਪਿਤਾ ਵੀ ਤਿੱਬੀ ਸਾਹਿਬ ਵਾਲੀ ਥਾਂ ਤੋਂ ਤੀਰਾਂ ਦੀ ਬਾਛੜ ਕਰ ਰਹੇ ਸੀ ਆਖਿਰਕਾਰ ਜੰਗ ਜਿੱਤ ਲਿਆ ਗਿਆ ਤੇ ਖਿਦਰਾਣੇ ਦੀ ਝਾਪ ਜੁਗਾ-ਜੁਗਾ ਤੱਕ ਅਮਰ ਹੋ ਗਈ। ਉਹੀ ਚਾਲੀ ਸਿੰਘ ਜਿਹੜੇ ਸਿਰਫ ਭੁੱਖ ਪਿੱਛੇ ਛੱਡ ਕੇ ਆਏ ਉਹਨਾਂ ਦੇ ਉੱਤੇ ਪ੍ਰਮਾਤਮਾ ਦੀ ਇਸੇ ਤਰ੍ਹਾਂ ਦੀ ਬਖਸ਼ਿਸ਼ ਹੋਈ ਮਾਤਾ ਪਿਤਾ ਗੁਰਜੀ ਨੇ ਉਹਨਾਂ ਨੂੰ ਮੰਗਾਰਿਆ। ਉਹ ਉਹੀ ਜਿਹੜੇ ਉੱਥੇ ਮਤਲਬ ਥੋੜੀ ਜੀ ਫੌਜ ਨਾਲ ਲੜਨ ਨੂੰ ਤਿਆਰ ਨਹੀਂ ਸੀਗੇ ਉਹ ਇੱਥੇ ਚਾਲੀ ਸਿੰਘ ਇੱਥੇ 10 ਲੱਖਾਂ ਕੇ ਫੌਜ ਨਾਲ ਲੜਿਆ ਇਕੱਲਾ- ਇਕੱਲਾ ਸਵਾਲ ਲੱਖ ਦੇ ਬਰਾਬਰ ਆ। ਉਹਨਾਂ ਨੇ ਬਹੁਤ ਕਮਾਲ ਦੀ ਜੰਗ ਕੀਤੀ ਹੈ। ਜੰਗ ਤੋਂ ਬਾਅਦ ਇਥੇ ਗੁਰੂ ਮੁਰਸ਼ਦ ਬ੍ਰੇਮ ਦੀ ਮਿਸਾਲ ਲਿਖੀ ਗਈ ਕਿੰਨਾ ਕਰਣਾਮਈ ਹੋਵੇਗਾ ਉਹ ਦ੍ਰਿਸ਼ ਜਦੋਂ ਦਸਮੇਸ਼ ਪਿਤਾ ਨੇ ਸਹਿਕ ਰਹੇ ਭਾਈ ਮਹਾ ਸਿੰਘ ਨੂੰ ਗੋਦ ਵਿੱਚ ਲੈ ਕੇ ਬੇਦਾਵੇ ਵਾਲਾ ਕਾਗਜ਼ ਫਾੜ ਕੇ ਭਾਈ ਮਹਾ ਸਿੰਘ ਦੀ ਅੰਤਿਮ ਇੱਛਾ ਪੂਰੀ ਕੀਤੀ ਸੀ ਇਥੇ ਹੀ ਗੁਰੂ ਜੀ ਨੇ ਆਪਣੇ ਸ਼ਹੀਦ ਸਿੰਘਾਂ ਦੇ ਮੁਖ ਸਾਫ਼ ਕਰਕੇ 5000 10000 ਆਦ ਕਿਤਾਬਾਂ ਨਾਲ ਨਵਾਜਿਆ ਸੀ ਦੁਨੀਆਂ ਦੀ ਕੋਈ ਵੀ ਜੰਗ ਹੈ ਜਿਹੜੀ ਉਹ ਹਮੇਸ਼ਾ ਕਿਸੇ ਨਾ ਕਿਸੇ ਲਾਲਚ ਪਿੱਛੇ ਹੁੰਦੀ ਹੈ ਪਰ ਸੱਚੇ ਪਾਤਸ਼ਾਹ ਜਿੰਨੀਆਂ ਵੀ ਜੰਗਾਂ ਲੜੀਆਂ ਉਹ ਲੋਕਾਂ ਦੇ ਸੁੱਖ ਖਾਤਰ ਪੰਥ ਵਸੇ ਮੈਂ ਉਹ ਜੜਿਆਂ ਵਾਲੀ ਗੱਲ ਉੱਥੇ ਸੱਚੀ ਹੁੰਦੀ ਹੈ ਸੱਚੇ ਪਾਤਸ਼ਾਹ ਜੀ ਨੇ ਸਾਰੀਆਂ ਜੰਗਾਂ ਲੋਕਾਂ ਦੇ ਸੁੱਖਾਂ ਵਾਸਤੇ ਲੜੀਆਂ ਉਹ ਪੈਗੰਬਰ ਸੀ ਉਹਨਾਂ ਦਾ ਕੋਈ ਫਾਨੀ ਜਿਹੜਾ ਉਹਨਾਂ ਦਾ ਕੋਈ ਜਿਹਨਾਂ ਦੇ ਨਾਲ ਅਸੀਂ ਉਹਨਾਂ ਦੀ ਤੁਲਨਾ ਕਰ ਸਕੀਏ ਦੁਨੀਆਂ ਦੇ ਵਿੱਚ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ ਜੰਗ ਵਿੱਚ ਸ਼ਹੀਦ ਹੋਏ ਉਹਨਾਂ 40 ਸਿੰਘਾਂ ਦਾ ਅੰਤਿਮ ਸੰਸਕਾਰ ਗੁਰਦੁਆਰਾ ਟੁੱਟੀ ਕੰਡੀ ਦੇ ਸਾਹਮਣੇ ਕੀਤਾ ਗਿਆ ਜਿੱਥੇ ਅੱਜ ਗੁਰਦੁਆਰਾ ਸ਼ਹੀਦ ਕੰਝ ਸੁਭਾਇਮਾਨ ਹੈ ਸ੍ਰੀ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਇੱਕ ਪੁਰਾਤਨ ਨਿਸ਼ਾਨ ਸਾਹਿਬ ਸੁਸ਼ੋਭਿਤ ਹੈ ਇਸ ਨਿਸ਼ਾਨ ਸਾਹਿਬ ਦੀ ਸੇਵਾ ਮਹਾਰਾਜਾ ਹੀਰਾ ਸਿੰਘ ਨੇ ਆਪਣੇ ਪੁੱਤਰ ਰਿਪਦਮਨ ਸਿੰਘ ਦੇ ਜਨਮ ਦੀ ਖੁਸ਼ੀ ਵਿੱਚ ਕਰਵਾਈ ਸੀ ਇਹ ਨਿਸ਼ਾਨ ਸਾਹਿਬ ਇੰਗਲੈਂਡ ਤੋਂ ਬਣ ਕੇ ਆਇਆ ਸੀ ਨਿਸ਼ਾਨ ਸਾਹਿਬ ਇੰਗਲੈਂਡ ਤੋਂ ਬਣ ਕੇ ਆਇਆ ਸੀ ਔਰ ਅੱਜ ਵੀ ਉਹ ਸ੍ਰੀ ਦਰਬਾਰ ਸਾਹਿਬ ਜੀ ਦੇ ਪਿਛਲੇ ਪਾਸੇ ਸੁਸ਼ੋਭਿਤ ਹੈ ਉਹਦੀ ਖਾਸੀਅਤ ਇਹ ਹੈ ਕਿ ਉਹ ਪਾਈਪ ਨਹੀਂ ਹੈ ਬਲਕਿ ਕਰੋੜ ਹੈ ਔਰ ਐਸੀ ਰੌੜਾ ਹੈ ਐਸਾ ਉਹ ਲੋਹਾ ਫੁਲਾਦ ਹੈ ਉਹਨੋ ਜੰਗਾਲ ਜਿਹੜਾ ਹੈ ਉਹ ਬਿਲਕੁਲ ਨਹੀਂ ਲੱਗਦਾ ਅੱਗੇ ਦੱਸਤੇ ਇਹ ਕਿ ਨਿਸ਼ਾਨ ਸਾਹਿਬ ਦਾ ਵਜ਼ਨ ਬਹੁਤ ਹੋਣ ਕਰਕੇ ਇਸ ਨੂੰ ਸਪੋਰਟ ਦੇਣ ਲਈ ਮਹਾਰਾਜਾ ਹੀਰਾ ਸਿੰਘ ਨੇ ਇੱਕ ਓਟਾਰੀ ਵੀ ਬਣਵਾਈ ਸੀ 1984 ਦੇ ਵਿੱਚ ਜਦੋਂ ਕੱਲੂਕਾਰਾ ਹੋਇਆ ਸੀ ਤੇ ਉਸ ਵਕਤ ਇਸ ਸਥਾਨ ਦੇ ਉੱਤੇ ਵੀ ਜਿਹੜਾ ਹੈ ਉਹ ਹਮਲਾ ਹੋਇਆ ਸੀ ਭਾਰਤੀ ਫੌਜਾਂ ਵੱਲੋਂ ਤੇ ਉਹ ਓਟਾਰੀ ਜਿਹੜੀ ਹੈ ਉਹ ਕੁਝ ਖਸਤਾ ਹਾਲਤ ਦੇ ਵਿੱਚ ਹੋ ਗਈ ਸੀ ਕੁਝ ਡੈਮੇਜ ਹੋ ਗਈ ਸੀ ਇਸ ਕਰਕੇ ਫਿਰ ਉਸ ਓਟਾਰੀ ਨੂੰ ਜਿਹੜਾ ਹੈ ਉਹ ਟਾਇਆ ਗਿਆ ਉਸ ਕੱਲੂ ਘਾਰੇ ਤੋਂ ਬਾਅਦ ਇੱਥੇ ਮੌਜੂਦਾ ਨਵੇਂ ਦਰਬਾਰ ਹਾਲ ਦੀ ਉਸਾਰੀ ਵੀ ਉਦੋਂ ਹੀ ਕੀਤੀ ਗਈ ਸੀ। ਖਾਲਸਾ ਮੇਰੋ ਤੂ ਵਹਿਖਾ ਖਾਲਸਾ ਮੇਰੋ ਤੂ ਵਹਿਖਾ ਗੁਰਦੁਆਰਾ ਸਾਹਿਬ ਦੇ ਖਾਬੇ ਪਾਸੇ ਇੱਕ ਪੁਰਾਤਨ ਵਣ ਦਾ ਦਰਖਤ ਅੱਜ ਵੀ ਮੌਜੂਦ ਹੈ। ਖਾਲਸਾ ਮੇਰੋ ਬਾਰ ਸਾਹਿਬ ਦੇ ਸਾਹਮਣੇ ਵਿਸ਼ਾਲ ਮੁਕਤ ਸਰੋਵਰ ਹੈ ਇਹ ਅਸਲ ਵਿੱਚ ਉਹੀ ਖਿਦਰਾਣੀ ਦੀ ਟਾਬ ਹੈ ਜੋ 40 ਮੁਕਤੀਆਂ ਨੂੰ ਵਰਦਾਨ ਦੇਣ ਤੋਂ ਬਾਅਦ ਮੁਕਤ ਸਰ ਪਾਪ ਮੁਕਤ ਸਰੋਵਰ ਦੇ ਨਾਮ ਨਾਲ ਜਾਣੀ ਜਾਂਦੀ ਹੈ ਖਾਲਸਾ ਮੇਰਾ ਮੁਖ ਹੈ ਨਾਮ ਖਾਲਸੇ ਕੇ ਹੋ ਸਤ ਸਤ ਇਸ ਸਰੋਵਰ ਦੀ ਕਾਰ ਸੇਵਾ ਸਭ ਤੋਂ ਪਹਿਲਾਂ ਸ਼ੇਰੀ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਧਿਹਰੀ ਸਿੰਘ ਨਲੂਆ ਨੇ ਕਰਵਾਈ ਸੀ ਕਾਲਸਾ ਮੇਉ ਮੁਖ ਹੰਦਾ ਕਾਲਸੇ ਕੇ ਹੋ ਸਭ ਸਦ ਸੰਗ ਦਾ ਗੁਰਦੁਆਰਾ ਸਾਹਿਬ ਵਿਖੇ ਖਾਸ ਤੌਰ ਤੇ ਹਰ ਸਾਲ ਦੋ ਪੁਰਬ ਮਨਾਏ ਜਾਂਦੇ ਨੇ ਤੇ ਪ੍ਰਬੰਧ ਕਾ ਵੱਲੋਂ ਸੰਗਤ ਨੂੰ ਸੁਚਾਜੇ ਪ੍ਰਬੰਧ ਦੇਣ ਲਈ ਹਰ ਕੋਸ਼ਿਸ਼ ਕੀਤੀ ਜਾਂਦੀ ਹੈ ਕਾਲਸਾ ਇੱਥੇ ਇੱਕਦਮੀ ਨਿਵਾ ਤੇ ਜਿਹੜੀ ਮਸੱਇਆ ਲੱਗਦੀ ਹਰ ਸਾਲ ਇੱਕ ਜਿਹੜਾ ਵੱਡਾ ਜੋੜ ਮੇਲਾ ਉਹ ਮੇਲਾ ਮਾਗੀ ਜਿਹੜਾ ਉਹ ਬੜਾ ਵਰਲਡ ਦੇ ਵਿੱਚ ਮਸ਼ਹੂਰ ਏ ਮੇਲਾ ਮਾਗੀ ਜਿਹੜਾ ਇੱਥੇ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ 10 12 ਲੱਖ ਦੇ ਲਗਭਗ ਜਿਹੜੀ ਉਹ ਸੰਗਤ ਇੱਥੇ ਪਹੁੰਚਦੀ ਉਸ ਤੋਂ ਬਾਅਦ ਜਿਹੜਾ ਦੂਜਾ ਮੇਲਾ ਮਨਾਇਆ ਜਾਂਦਾ ਜੋੜ ਮੇਲਾ ਮਨਾਇਆ ਜਾਂਦਾ ਉਹ 40 ਮੁਕਤਿਆਂ ਦਾ ਸ਼ਹੀਦੀ ਦਿਹਾੜਾ ਜਿਹੜਾ ਅਸਲੀ ਦਿਹਾੜਾ ਜਿਹੜਾ ਉਹ ਜੰਗ ਹੋਈ ਇੱਥੇ 21 ਵਿਸਾਖ ਨੂੰ ਹੋਈ ਹੈ ਜਿਹੜਾ 21 ਵਿਸਾਖ ਨੂੰ ਉਹ ਜਿਹੜਾ ਹਰ ਸਾਲ 21 ਵਿਸਾਖ ਦਾ ਦਿਨ ਜਿਹੜਾ ਦੇਸੀ ਮਹੀਨੇ ਦਾ ਚਾਲੀ ਮੌਕੇਆਂ ਦਾ ਸ਼ੀਧੀ ਤੇ ਆ ਜਿਹੜਾ ਮਨਾਉਣੇ ਆ ਰੈਸ਼ ਦਾ ਜਿਹੜਾ ਪ੍ਰਬੰਧ ਕਰੀਦਾ ਉਹਦੇ ਵਿੱਚ ਸੰਗਤਾਂ ਨੂੰ ਆਈਆਂ ਨੂੰ ਸਾਡੀ ਮਨਸ਼ਾ ਹੁੰਦੀ ਹੈ ਵੀ ਜਿਹੜੀ ਪੂਰੀ ਉਹਨਾਂ ਦੀ ਜਿਹੜੀ ਹੈ ਵੀ ਕੀਤੀ ਜਾਵੇ ਆਉ ਭਗਤ ਤੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ ਇਹ ਕਰਕੇ ਜਿਹੜਾ ਲੰਗਰਾਂ ਦਾ ਪ੍ਰਬੰਧ ਇਹ ਲੰਗਰਾਂ ਦਾ ਸੰਗਤ ਵੀ ਕਰਦੀ ਹੈ ਤੇ ਸ਼ੋਭਨੀ ਗੁਰਦਵਾਰਾ ਪ੍ਰਬੰਧਕ ਮੈਂ ਲਈ ਉਹ ਦਰਬਾਰ ਸਾਹਿਬ ਵਾਲਿਆਂ ਵੀ ਜਿਹੜਾ ਉਹ ਬੜੇ ਵੱਡੇ ਪੱਦਰ ਦੇ ਜਿਹੜਾ ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ ਖਾਲਸਾ ਇਲਾਕੇ ਦੀਆਂ ਸੰਗਤਾਂ ਦਾ ਕਹਿਣਾ ਹੈ ਕਿ ਇਸ ਥਾਂ ਦੀ ਮਹਾਨਤਾ ਨੂੰ ਸਮਝਦੇ ਹੋਈ ਪ੍ਰਬੰਧਾਂ ਨੂੰ ਹੋਰ ਦਰੁਸਤ ਕਰਨਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੀ ਸ਼੍ਰੀ ਮੁਕਸਰ ਸਾਹਿਬ ਦੇ तकरीबन ਸਾਰੇ ਹੀ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਹੈ ਕਿਤੇ ਨਾ ਕਿਤੇ ਕਮੀਆਂ ਹੈਗੀਆਂ ਜਿਵੇਂ ਸਰਾਹਾਂ ਦੇ ਵਿੱਚ ਸਰਾਹ ਛੋਟੀ ਹੈ ਕਿਉਂਕਿ ਏਡਾ ਵੱਡਾ ਸਥਾਨ ਹੈ ਮੇਲੇ-ਵੇਲੇ ਵੀ ਕਿਉਂਕਿ 25-30 ਕਮਰੇ ਆ ਬਹੁਤ ਛੋਟੇ ਆ ਲੰਗਰ ਹਾਲ ਦੇ ਵਿੱਚ ਕੁਝ ਪ੍ਰੋਬਲਮਸ ਹੈਗਾ ਹੋਰ ਰਹੀਆਂ ਲੰਗਰ ਹਾਲ ਵੀ ਨਵਾਂ ਬਣ ਰਿਹਾ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ ਪਰ ਫਿਰ ਵੀ ਹੋਰ ਰਹੀਆਂ ਹਾਂ ਫਿਰ ਵੀ ਅਸੀਂ ਬੇਨਤੀ ਕਰਦੇ ਆਂ ਵੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਇਹ ਇੱਕ ਬਹੁਤ ਸਾਡਾ ਪਵਿੱਤਰ ਸਥਾਨ ਹੈ ਇਹਨੂੰ ਹੋਰ ਵੀ ਜਿਹੜੀਆਂ ਕਮੀਆਂ ਉਹ ਦੂਰ ਕਰਕੇ ਤੇ ਖਾਲਸਾ ਮੇਰੋ ਪਛਰ ਰਪਾਤਾ ਖਾਲਸਾ ਮੇਰੋ ਸੁਖ ਵਹਿਦਾ ਦਾ ਸ੍ਰੀ ਦਰਬਾਰ ਸਾਹਿਬ ਮੁਕਤਸਰ ਦੀ ਰੋਜ਼ਾਨਾ ਦੀ ਮਰਿਆਦਾ ਅੰਮ੍ਰਿਤ ਵੇਲੇ ਤੋਂ ਆਰੰਭ ਹੋ ਜਾਂਦੀ ਹੈ ਜਿਸ ਦੌਰਾਨ ਨਿਤਾ ਪ੍ਰਤੀ ਆਸਾ ਦੀ ਵਾਰ ਗੁਰ ਇਤਿਹਾਸ ਦੀ ਕਥਾ ਅਤੇ ਕੀਰਤਨ ਕੀਤਾ ਜਾਂਦਾ ਹੈ ਸੰਗਤ ਇਸ ਅਸਥਾਨ ਤੇ ਸ਼ਰਧਾ ਭਾਵਨਾ ਨਾਲ ਨਤਮਸਤਕ ਹੁੰਦੀ ਹੈ ਖਾਲਸਾ ਮੇ ਤੁਰ ਸਖਾਈ ਖਾਲਸਾ ਮਾਤ ਪਿਤਾ ਸੁਖ ਗਾਈ ਗੁਰਦੁਆਰਾ ਦਰਬਾਰ ਸਾਹਿਬ ਵਿਖੇ ਰਾਤ ਦਾ ਦ੍ਰਿਸ਼ ਵੀ ਬਹੁਤ ਮਨਮੋਹਕ ਹੁੰਦਾ ਏ ਖਾਲਸਾ ਰਾਹ ਰਾਜ ਸਾਹਿਬ ਦੇ ਪਾਠ ਉਪਰੰਤ ਇੱਥੇ ਸੰਗਤ ਵੱਲੋਂ ਸ਼ਬਦ ਚੌਂਕੀ ਵੀ ਕੱਢੀ ਜਾਂਦੀ ਹੈ ਜੋ ਸਰੋਵਰ ਦੀ ਪ੍ਰਕਰਮਾ ਕਰਦੀ ਹੋਈ ਗੁਰਦੁਆਰਾ ਤੰਬੂ ਸਾਹਿਬ ਅਤੇ ਗੁਰਦੁਆਰਾ ਸ਼ਹੀਦ ਕੰਚਨਤ ਮਸਤਕ ਹੂਨ ਉਪਰੰਤ ਦਰਬਾਰ ਸਾਹਿਬ ਦੇ ਸਥਾਨ ਤੇ ਸਮਾਪਤ ਹੁੰਦੀ ਹੈ ਇਹ ਸਥਾਨ ਦੁਨੀਆ ਭਰ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਨਾਂ ਨਾਲ ਪ੍ਰਸਿੱਧ ਹੈ ਤੇ ਮੁਕਤਸਰ ਦਾ ਲਾਸਾਨੀ ਇਤਿਹਾਸ ਸਾਨੂੰ ਦੇਸ਼ ਤੇ ਕੌਮ ਪ੍ਰਤੀ ਆਪਾ ਵਾਰਨ ਦੀ ਭਾਵਨਾ ਨੂੰ ਦ੍ਰਿੜ ਕਰਵਾਉਂਦਾ ਏ। ਖਾਲਸਾ ਮੇਰਾ ਰੂਪ ਹੈ ਹੀ ਦਾ ਦੀ ਬਸਤੀ ਨਾ ਮਿਲਦੀ ਸਸਤੀ ਜੇ ਮਿਲਦੀ ਸਸਤੀ ਤਾਂ ਮਿਟਾ ਕੇ ਹਸਦੀ ਅੱਜ ਅਸੀਂ ਸੱਚਤਾ ਕੀਤਾ ਸ੍ਰੀ ਮੁਕਤਸਰ ਸਾਹਿਬ ਦੀ ਉਸ ਮੁਕੱਤਸਰ ਧਰਤੀ ਨੂੰ ਜਿੱਥੇ ਗੁਰੂ ਪ੍ਰੇਮ ਵਿੱਚ ਪਿਛੇ 40 ਸਿੰਘਾਂ ਨੇ ਆਪਣਾ ਪਵਿੱਤਰ ਲਹੂ ਡੋਲਿਆ ਅਦੁੱਤੀ ਤੇ ਅਸੀਮ ਸ਼ਖਸੀਅਤ ਤੇ ਮਾਲਿਕ ਜਿਨ੍ਹਾਂ ਦਾ ਕੋਈ ਇਸਾਨੀ ਨਹੀਂ ਹੈ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਲਖਤੇ ਜਿਗਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਲਾਸਾਨੀ ਜ਼ਿੰਦਗੀ ਦੇ ਆਖਰੀ ਵਰਿਆਂ ਵਿੱਚ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਨੂੰ ਆਪਣੀ ਚਰਨ ਛੋਹ ਦੇ ਨਾਲ ਨਵਾਜਿਆ ਗੁਰੂ ਸਾਹਿਬ ਦੇ ਆਗਮਨ ਸਦਕਾ ਖਿਦਰਾਣੀ ਦੀ ਟਾਪ ਮੁਕਤਸਰ ਸ਼ਹਿਰ ਵੱਜੋ ਆਪਾਤ ਹੋਈ ਗੁਰੂ ਸਾਹਿਬ ਦੀ ਲਾਸਾਨੀ ਸੰਦਗੀ ਨਾਲ ਸੰਬੰਧਿਤ ਹੋਰ ਸ਼ਰਧਕਾਰਾਂ ਦੇ ਵੀ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਪਰ ਅੱਜ ਦੇ ਐਪੀਸੋਡ ਵਿੱਚ ਇਹ ਨਹੀਂ ਸਾਡੀ ਖਾਸ ਪੇਸ਼ਕਸ਼ਵਾਰੇ ਆਪਣੀ رائے ਸਾਡੀ ਈਮੇਲ ਆਈਡੀ ਤੇ ਜ਼ਰੂਰ ਸਾਨੂੰ ਭੇਜਣਾ ਜਲ ਤੁਹਾਡੇ ਰੂਬਰੂ ਹੋਵਾਂਗੇ ਇੱਕ ਨਵੀਂ ਪੇਸ਼ਕਸ਼ ਲੈ ਕੇ ਤਦ ਤੱਕ ਲਈ ਆ ਗਿਆ ਬਖਸ਼ੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਮੇਰੋ ਸਾਂਝਾ ਤੁਹਾਨੂੰ ਰੱਖੇ ਅੱਗੇ